ਹੈਲੋ ਹੈਲੋ ਬਾਈ ਜੀ ਬਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ ਜੀ ਮੈਂ ਦੱਸੇ ਦਾ ਕਤਰ ਕੀਤਾ ਮੈਂ ਕੱਲੇ ਨੇ ਕੀਤਾ ਬਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਬਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮੂਰੇ ਗੱਡੀਆਂ ਲਾਉਂਦਾ ਸੀ ਰਿਵਾਲਵਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ ਇਹਦੇ ਇੱਕ ਸਾਰੇ ਗੋਲੀ ਚੱਜਣਾ ਨਹੀਂ ਚੱਲੀ ਭੈਣ ਚੋਦਾ ਤੈਨੂੰ ਅਸੀਂ ਕਹੀ ਜੰਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਇਹਨੂੰ ਮੈਂ ਬੜਾ ਸਮਝਾਇਆ ਮਨਦੋਗੀ ਦੀ ਗੱਲ ਅੱਜ ਬੰਦਾ ਸਾਡਾ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਠੀਕ ਆ ਜੇ ਰਵਾਜ ਬਰ ਰੱਖਣਾ ਸੇਫਟੀ ਲਈ ਰੱਖੋ ਦਿਖਾਉਣ ਲਈ ਨਾ ਕਿਸੇ ਨੂੰ ਰੱਖੋ ਅਸੀਂ ਤਾਂ ਖੰਡਿਆਂ ਨਾਲ ਹੀ ਮਾਰਦਾ ਭੈਣ ਚੋ ਨੂੰ ਰਾੜਾ ਨਾਲ ਇਹ ਬੜਾ ਸਮਝਾਇਆ ਸੀ ਬਾਈ ਸਾਰਾ ਹਵਾ ਕਰਦਾ ਸੀ ਸਾਡੇ ਅੱਜ ਕੰਮ ਹੋ ਗਿਆ ਵੀਰੇ ਬੜੀ ਅਸੀਂ ਵੀ ਤਾਂ ਸਮਝਦੇ ਆ ਸਾਡੀ ਗਲਤੀ ਹੋਈ ਪਰ ਹੰਕਾਰੇ ਨੂੰ ਮਾਰ ਕਰਨੇ ਸਾਨੂੰ ਕਿਰਪਾ ਕੀਤੀ ਸੀ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇਵਾਲ ਦੇ ਨਾਲ ਇਹਦੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਿਹਾ ਤਾਂ ਸਾਡਾ ਬੰਦਾ ਨਹੀਂ ਬੜੂਗਾ ਆਕੇ ਸਾਡਾ ਬੰਦਾ ਨਹੀਂ ਬੜੂਗਾ ਆਕੇ ਪਰ ਇਹ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗਵਾਂਡੀ ਲਵਲੀ